ਸਨਮਾਨਯੋਗ ਸਾਧ ਸੰਗਤ ਜੀਓ, ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਜੋ ਸ਼ਲੋਕਾਂ ਦੇ ਰੂਪ ਵਿੱਚ ਦਰਜ ਹੈ, ਉਸ ਦਾ ਸ਼ਲੋਕ ਨੰਬਰ ਬਾਰਾਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ ਚੌਦਾਂ ਸੌ ਸਤਾਈ ਤੇ ਦਰਜ ਹੈ। ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਤਕਰੀਬਨ ਤਿੰਨ ਚਾਰ ਮਹੀਨਿਆਂ ਤੋਂ ਸ਼ੁੱਕਰਵਾਰ ਵਾਲੇ ਦਿਨ ਜੋ ਕਥਾ ਗੁਰਦੁਆਰਾ ਸਾਹਿਬ ਹੁੰਦੀ ਏ, ਉਹ ਭਾਈ ਮੋਹਨ ਸਿੰਘ ਕਰ ਰਹੇ ਹਨ। ਤੇ ਮੈਂ ਵਿਚਾਰ ਕਰਦਾ ਸਾਂ ਕਿ ਆਪਾਂ ਇਹਨਾਂ ਸ਼ਲੋਕਾਂ ਨੂੰ ਪੂਰੇ ਜਿੰਨੇ ਵੀ ਸ਼ਲੋਕ ਨੇ ਸਤਵੰਜਾ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਤੇ ਮੈਂ ਆਪਣੇ ਵੱਖਰੇ ਤੌਰ ਤੇ ਇਹ ਸ਼ਲੋਕ ਹੁਣ ਹਰ ਹਫ਼ਤੇ ਇੱਕ ਕਥਾ ਕਰਕੇ YouTube ਤੇ ਪਾਇਆ ਕਰਾਂਗਾ। ਸੋ ਪਿਛਲੀ ਕਥਾ ਵਿੱਚ ਆਪਾਂ ਸ਼ਲੋਕ ਨੰਬਰ ਗਿਆਰਾਂ ਸਮਝਿਆ ਸੀ, ਜਿਸ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਖਿਆ ਸੀ, ਪਾਂਚ ਤੱਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ, ਜਿਹ ਤੇ ਉਪਜਿਓ ਨਾਨਕਾ, ਲੀਨ ਤਾਹਿ ਮੈਂ ਮਾਨ। ਜਿਸ ਦਾ ਭਾਵ ਸੀ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਜੋ ਸਾਡਾ ਸਰੀਰ ਹੈ, ਇਹਨੂੰ ਪੰਜਾਂ ਤੱਤਾਂ ਤੋਂ ਬਣਾਇਆ ਹੈ। ਤੁਸੀਂ ਸਿਆਣੇ ਸੱਜਣੋ, ਇਸ ਗੱਲ ਨੂੰ ਜਾਣ ਲਵੋ, ਸਮਝ ਲਵੋ। ਫਿਰ ਆਖਿਆ ਸੀ ਕਿ ਇਹ ਸਰੀਰ ਜਿਹ ਤੇ ਉਪਜਿਓ ਨਾਨਕਾ, ਲੀਨ ਤਾਹਿ ਮੈਂ ਮਾਨ। ਇਹ ਪੰਜਾਂ ਤੱਤਾਂ ਤੋਂ ਉਪਜਿਆ ਤੇ ਇਸ ਸਰੀਰ ਨੇ ਪੰਜਾਂ ਤੱਤਾਂ ਵਿੱਚ ਹੀ ਫਿਰ ਅਖੀਰ ਨੂੰ ਮਿਲ ਜਾਣਾ ਹੈ।
ਇਹਨਾਂ ਪੰਜਾਂ ਤੱਤਾਂ ਦਾ ਜ਼ਿਕਰ ਭਗਤ ਕਬੀਰ ਸਾਹਿਬ ਨੇ ਆਪਣੀ ਬਾਣੀ ਵਿੱਚ ਕੀਤਾ ਹੋਇਆ ਹੈ। ਉਹ ਕਿਹੜੇ-ਕਿਹੜੇ ਪੰਜ ਤੱਤ ਨੇ? ਅਪ, ਤੇਜ, ਬਾਏ, ਪ੍ਰਿਥਮੀ, ਆਕਾਸ਼ਾ। ਅਪ ਮੈਨੇ ਪਾਣੀ, ਤੇਜ ਮੈਨੇ ਅਗਨੀ, ਬਾਏ ਮੈਨੇ ਹਵਾ, ਪ੍ਰਿਥਮੀ ਧਰਤੀ ਤੇ ਆਕਾਸ਼। ਇਹਨਾਂ ਪੰਜਾਂ ਤੱਤਾਂ ਤੋਂ ਸਾਡਾ ਸਰੀਰ ਬਣਿਆ ਤੇ ਜਦੋਂ ਸਾਡਾ ਅੰਤ ਸਮਾਂ ਆਉਣਾ ਹੈ, ਇਸ ਪੰਜ ਭੌਤਿਕ ਸਰੀਰ ਨੂੰ ਸਾਡੀ ਆਤਮਾ ਨੇ ਛੱਡਣਾ ਹੈ, ਇਸ ਸਰੀਰ ਨੇ ਫਿਰ ਪੰਜਾਂ ਤੱਤਾਂ ਵਿੱਚ ਹੀ ਆਖਰ ਨੂੰ ਮਿਲ ਜਾਣਾ ਹੈ। ਲੇਕਿਨ ਗੱਲ ਸਮਝਣ ਵਾਲੀ ਇਹ ਹੈ ਕਿ ਸਰੀਰ ਤੇ ਪੰਜਾਂ ਤੱਤਾਂ ਵਿੱਚ ਮਿਲ ਜਾਏਗਾ ਔਰ ਅਸੀਂ ਮਿਲਦਾ ਹੋਇਆ ਰੋਜ਼ ਵੇਖਦੇ ਹਾਂ, ਲੇਕਿਨ ਇਹਦਾ ਜੀਵ ਆਤਮਾ ਇਹਨੇ ਕਿੱਥੇ ਜਾ ਕੇ ਸਮਾ ਜਾਣਾ, ਇਹਨੇ ਕਿੱਥੇ ਮਿਲਣਾ ਹੈ? ਇਸ ਦਾ ਜ਼ਿਕਰ ਗੁਰਬਾਣੀ ਵਿੱਚ ਇਸ ਤਰ੍ਹਾਂ ਹੀ ਮਿਲਿਆ ਹੈ ਕਿ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਕਿਸੇ ਮਨੁੱਖ ਨੂੰ। ਇੱਕ ਦੱਜਹਿ ਇੱਕ ਦੱਬੀਐ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਸਟੀਐ, ਇੱਕ ਭੀ ਫਿਰ ਹੱਸਣ ਪਾਹੇ। ਇੱਥੋਂ ਤੱਕ ਸਰੀਰ ਦੀ ਗੱਲ ਏ, ਕੋਈ ਦੱਬ ਦਿੰਦਾ ਹੈ, ਕੋਈ ਜਲਾ ਦਿੰਦਾ ਹੈ, ਕੋਈ ਪਾਣੀ ਵਿੱਚ ਜਲ ਪ੍ਰਵਾਹ ਕਰ ਦਿੰਦਾ ਹੈ। ਨਾਨਕ ਏਵ ਨਾ ਜਾਪਈ ਕਿੱਥੈ ਜਾਏ ਸਮਾਹੇ। ਪਰ ਇਹ ਜੀਵ ਇਹ ਕਿੱਥੇ ਜਾ ਕੇ ਸਮਾ ਜਾਂਦੇ ਨੇ, ਇਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਮਿਲਦੀ। ਉਂਝ ਮਹਾਂਪੁਰਸ਼ਾਂ ਦਾ, ਗੁਰੂਜਨਾਂ ਦਾ ਇਹ ਵਿਚਾਰ ਜ਼ਰੂਰ ਏ ਕਿ ਜਿਹੜੇ ਲੋਕ ਪਰਮੇਸ਼ਵਰ ਦੀ ਭਗਤੀ ਕਰਦੇ ਨੇ, ਉਹ ਉਸ ਪਰਮ ਪਿਤਾ ਪਰਮਾਤਮਾ ਵਿੱਚ ਲੀਨ ਹੋ ਜਾਂਦੇ ਨੇ। ਅੱਗੇ ਆਪਾਂ ਸ਼ਲੋਕ ਨੰਬਰ ਬਾਰਾਂ ਵਿੱਚ ਇਸ ਗੱਲ ਨੂੰ ਥੋੜ੍ਹਾ ਜ਼ਰੂਰ ਸਮਝਣ ਦੀ ਕੋਸ਼ਿਸ਼ ਕਰਾਂਗੇ। ਆਓ ਹੁਣ ਅੱਗੇ ਵੇਖਦੇ ਹਾਂ ਸ਼ਲੋਕ ਨੰਬਰ ਬਾਰਾਂ, ਜਿਸ ਵਿੱਚ ਗੁਰੂ ਸਾਹਿਬ ਫਰਮਾਉਂਦੇ ਨੇ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ, ਕਹੋ ਨਾਨਕ ਤੇਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਸੋ ਪਹਿਲਾਂ ਆਪਾਂ ਇਸ ਸ਼ਲੋਕ ਦੇ ਅੱਖਰੀ ਅਰਥ ਵੇਖਦੇ ਹਾਂ।
ਅੱਖਰੀ ਅਰਥਾਂ ਤੋਂ ਬਾਅਦ ਆਪਾਂ ਇਸ ਸ਼ਲੋਕ ਦੇ ਅਰਥ ਵੇਖਾਂਗੇ ਤੇ ਸ਼ਬਦ ਅਰਥਾਂ ਤੋਂ ਬਾਅਦ ਆਪਾਂ ਵੇਖਾਂਗੇ ਇਸ ਦੇ ਭਾਵ ਅਰਥ ਕੀ ਨੇ। ਆਓ ਪਹਿਲਾਂ ਆਪਾਂ ਇਹਦੇ ਸ਼ਬਦ ਅਰਥ ਵੇਖਦੇ ਹਾਂ। ਘਟ ਘਟ, ਇਹ ਪਹਿਲੀ ਪੰਕਤੀ ਏ, ਜਿਸ ਦਾ ਮਤਲਬ ਹੈ ਹਰੇਕ ਜੀਵ ਵਿੱਚ। ਉਂਝ ਕਈ ਲੋਕ ਇਸ ਦੇ ਅਰਥ ਘਟ ਘਟ ਵੀ ਕਰ ਦਿੰਦੇ ਨੇ ਕਿ ਬਹੁਤ ਥੋੜ੍ਹੀ ਤੋਂ ਥੋੜ੍ਹੀ ਜਗ੍ਹਾ ਵਿੱਚ ਵੀ, ਪਰ ਘਟ ਦਾ ਮਤਲਬ ਗੁਰਬਾਣੀ ਵਿੱਚ ਜ਼ਿਆਦਾਤਰ ਹਿਰਦਾ ਹੀ ਕੀਤਾ ਹੁੰਦਾ ਹੈ। ਹਰ ਇੱਕ ਦੇ ਦਿਲ ਵਿੱਚ ਉਹ ਪਰਮਾਤਮਾ ਵਾਹਿਗੁਰੂ ਜੀ ਵਸਦੇ ਨੇ। ਹਰ ਜੂ, ਇਹ ਜਿਹੜਾ ਜੂ ਸ਼ਬਦ ਏ, ਇਹ ਸਤਿਕਾਰ ਨਾਲ ਵਰਤਿਆ ਗਿਆ, ਜਿਵੇਂ ਅੱਜ ਕੱਲ੍ਹ ਆਪਾਂ ਜੀ ਸ਼ਬਦ ਵਰਤਦੇ ਹਾਂ, ਜਿਵੇਂ ਆਖੀਏ ਹਰ ਜੀ। ਸੋ ਇਹ ਪੁਰਾਣੇ ਸਮੇਂ ਵਿੱਚ ਜੂ ਸ਼ਬਦ ਵੀ ਜੀ ਦੇ ਅਰਥਾਂ ਵਿੱਚ ਹੀ ਵਰਤਿਆ ਜਾਂਦਾ ਸੀ। ਜਿਵੇਂ ਹਰ ਜੂ ਰਾਖ ਲੇਹੁ ਪਤ ਮੇਰੀ। ਸੋ ਇੱਥੇ ਪਰਮਾਤਮਾ ਨੂੰ ਬੜੇ ਸਤਿਕਾਰ ਨਾਲ ਪੁਕਾਰਿਆ ਗਿਆ ਹੈ, ਹਰ ਜੂ। ਸੰਤਨ, ਸੰਤਨ ਸ਼ਬਦ ਜਿਹੜਾ ਹੈ ਇਹ ਸੰਤ ਦਾ ਬਹੁਵਚਨ ਹੁੰਦਾ ਹੈ। ਜਦੋਂ ਕਿਸੇ ਵੀ ਇਸ ਤਰ੍ਹਾਂ ਦੇ ਨਾਉਨ ਦੇ ਪਿੱਛੇ ਨੰਨਾ ਲੱਗ ਜਾਏ, ਉਦੋਂ ਇਹ ਬਹੁਵਚਨ ਬਣ ਜਾਂਦਾ ਹੈ। ਸੰਤ ਜਨ ਯਾਨੀ ਬਹੁਤੇ ਸੰਤ। ਤੇ ਸੰਤ ਕਿਸ ਨੂੰ ਆਖਦੇ ਨੇ? ਜੋ ਪ੍ਰਭੂ ਵਿੱਚ ਲੀਨ ਹੋਏ ਹਨ, ਉਹਨਾਂ ਨੂੰ ਸੰਤ ਆਖਦੇ ਨੇ। ਗੁਰਬਾਣੀ ਵਿੱਚ ਇਸ ਤਰ੍ਹਾਂ ਸਾਨੂੰ ਦੱਸਿਆ ਗਿਆ ਹੈ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਨੂੰ ਸਾਸ ਗਿਰਾਸ ਪਰਮਾਤਮਾ ਵਿਸਰਦਾ ਨਹੀਂ, ਉਹ ਧੰਨਤਾ ਯੋਗ ਨੇ ਤੇ ਉਹੋ ਹੀ ਪੂਰਨ ਸੰਤ ਕਹੇ ਜਾ ਸਕਦੇ ਹਨ। ਸਾਸ ਗਰਾਸ ਵੀ ਗੱਲ ਸਮਝਣ ਵਾਲੀ ਏ। ਕਈ ਲੋਕ ਆਖਦੇ ਨੇ ਕਿ ਜਿਹੜਾ ਗਿਰਾਸ ਸ਼ਬਦ ਏ, ਇਹ ਜਦੋਂ ਆਪਾਂ ਭੋਜਨ ਛਕਦੇ ਹਾਂ, ਰੋਟੀ ਖਾਂਦੇ ਹਾਂ ਤੇ ਰੋਟੀ ਦੀ ਬੁਰਕੀ ਮੂੰਹ ਵਿੱਚ ਪਾਉਂਦੇ ਹਾਂ, ਉਸ ਨੂੰ ਗਰਾਹੀ ਵੀ ਆਖਦੇ ਨੇ। ਤੇ ਉਸ ਗਰਾਹੀ ਨੂੰ ਜਾਂ ਬੁਰਕੀ ਨੂੰ ਗਿਰਾਸ ਆਖਦੇ ਨੇ। ਪਰ ਜਦੋਂ ਸਾਸ ਗਿਰਾਸ simran ਦੀ ਗੱਲ ਆਉਂਦੀ ਏ, ਉਦੋਂ ਇੱਥੇ ਉਸ ਰੋਟੀ ਦੀ ਬੁਰਕੀ ਜਾਂ ਗਰਾਹੀ ਦਾ ਕੋਈ ਮਤਲਬ ਨਹੀਂ ਹੁੰਦਾ। ਉਹ ਰੋਟੀ ਅਸੀਂ ਹਰ ਵਕਤ ਚੌਵੀ ਘੰਟੇ ਨਹੀਂ ਖਾਂਦੇ ਰਹਿੰਦੇ।
ਲੇਕਿਨ ਜਿਹੜਾ simran ਹੈ ਉਹ ਤਾਂ ਸਾਸ ਗਿਰਾਸ ਗੁਰੂ ਜੀ ਆਖਦੇ ਨੇ ਸਦਾ ਹੀ ਕਰਨਾ ਚਾਹੀਦਾ ਹੈ। ਸੋ ਇਹਦਾ ਮਤਲਬ ਹੈ ਸਾਸ, ਜਦੋਂ ਅਸੀਂ ਸਾਹ ਅੰਦਰ ਲੈਂਦੇ ਹਾਂ ਉਸ ਨੂੰ ਸਾਸ ਆਖਿਆ, ਜਦੋਂ ਉਸ ਸਵਾਸ ਨੂੰ ਅਸੀਂ ਬਾਹਰ ਛੱਡਦੇ ਹਾਂ ਉਸ ਨੂੰ ਗਿਰਾਸ ਆਖਿਆ। ਤੇ ਬਹੁਤ ਸਾਰੇ ਲੋਕ ਮਹਾਂਪੁਰਸ਼ ਜਿਹੜੇ ਨੇ ਉਹ ਇਸ ਤਰ੍ਹਾਂ ਵੀ simran ਕਰਨ ਦਾ ਇੱਕ ਤਰੀਕਾ ਜਾਂ ਇੱਕ ਢੰਗ ਦੱਸਦੇ ਨੇ ਕਿ ਜਦੋਂ ਸਾਹ ਅੰਦਰ ਲਵੋ ਉਦੋਂ ਵਾਹ ਸ਼ਬਦ ਆਖੋ, ਜਦੋਂ ਸਵਾਸ ਬਾਹਰ ਜਾਏ ਉਦੋਂ ਗੁਰੂ ਸ਼ਬਦ ਆਖੋ। ਸੋ ਇਸ ਤਰ੍ਹਾਂ ਇਹ ਮਾਨੋ ਸਵਾਸਾਂ ਦੀ ਮਾਲਾ ਬਣਾ ਲਵੋ ਤੇ ਉਹਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪੋ। ਸੋ ਜਿਹੜੇ ਇਸ ਤਰ੍ਹਾਂ ਸਾਸ ਗਿਰਾਸ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਜਿਨ੍ਹਾਂ ਨੂੰ ਸਾਸ ਗਿਰਾਸ ਪਰਮਾਤਮਾ ਨਹੀਂ ਵਿਸਰਦਾ, ਉਹ ਉਹਨਾਂ ਨੂੰ ਸੰਤ ਆਖੀਦਾ ਹੈ। ਉਂਝ ਇਸ ਧਰਤੀ ਉੱਤੇ ਬਹੁਤ ਲੋਕ ਨੇ ਜਿਨ੍ਹਾਂ ਨੇ ਸੰਤਾਂ ਵਾਲੇ ਬਾਣੇ ਪਾਏ ਨੇ, ਲੇਕਿਨ ਸੰਤਾਂ ਵਾਲੇ ਕਰਮ ਨਹੀਂ ਹਨ। ਸੋ ਚੰਗੀ ਗੱਲ ਹੋਵੇ ਜਿਨ੍ਹਾਂ ਲੋਕਾਂ ਨੇ ਬਾਣੇ ਪਾਏ ਨੇ, ਉਹ ਬਹਿਰੂਪੀਏ ਬਣੇ ਨੇ, ਲੋਕਾਂ ਨੂੰ ਧੋਖਾ ਦਿੰਦੇ ਨੇ, ਕਿਤੇ ਉਹ ਵੀ ਸੱਚੇ ਸੰਤ ਬਣ ਜਾਣ, ਵਾਹਿਗੁਰੂ ਦੀ ਭਗਤੀ ਕਰਨ ਤੇ ਉਹਨਾਂ ਦਾ ਵੀ ਭਲਾ ਹੋਵੇ ਤੇ ਜਿਹੜੀ ਸੰਗਤ ਜਾਂ ਜਿਹੜੇ ਲੋਕ ਉਹਨਾਂ ਦੀ ਸੰਗਤ ਵਿੱਚ ਬੈਠਦੇ ਨੇ ਉਹਨਾਂ ਦਾ ਵੀ ਭਲਾ ਹੋਵੇ। ਪੰਕਤੀ ਨੰਬਰ ਦੋ ਦੇ ਅਰਥ ਨੇ ਭਜ। ਭਜ ਦਾ ਮਤਲਬ ਏ simran ਕਰ ਜਾਂ ਨਾਮ ਜਪ। ਇਹ ਤਿੰਨ ਚੀਜ਼ਾਂ ਹੁੰਦੀਆਂ ਨੇ। ਨਾਮ ਜਪ ਅਸੀਂ ਰਸਨਾ ਦੁਆਰਾ ਕਰਦੇ ਹਾਂ, ਬਾਰ-ਬਾਰ ਕਿਸੇ ਇੱਕ ਸ਼ਬਦ ਨੂੰ ਜਿਹਦੇ ਵਿੱਚੋਂ ਪਰਮਾਤਮਾ ਦੇ ਭਾਵ ਪ੍ਰਗਟ ਹੁੰਦੇ ਹੋਣ, ਭਾਵ ਅਸੀਂ ਉਸ ਸੱਤਾ ਨੂੰ ਯਾਦ ਕਰੀਏ, ਉਸ ਸ਼ਕਤੀ ਨੂੰ ਯਾਦ ਕਰੀਏ ਜਿਹੜੀ ਸ਼ਕਤੀ ਹਰ ਥਾਂ ਤੇ ਮੌਜੂਦ ਹੈ, ਘਟ ਘਟ ਵਿੱਚ ਸਮਾਈ ਹੋਈ ਹੈ। ਸੋ ਉਸ ਨੂੰ ਜਪ ਰਸਨਾ ਦੁਆਰਾ ਜਪਣਾ, simran ਮਨ ਦੁਆਰਾ ਉਸ ਵਾਹਿਗੁਰੂ ਜੀ ਨੂੰ, ਉਸ ਪਰਮ ਸੱਤਾ ਨੂੰ ਯਾਦ ਕਰਨਾ ਹੈ, ਫਿਰ ਉਸ ਦਾ ਧਿਆਨ ਧਰਨਾ ਹੈ। ਇਹ ਤਿੰਨ ਚੀਜ਼ਾਂ ਹੁੰਦੀਆਂ ਨੇ, ਨਾਮ ਜਪ, ਜਪ, simran ਤੇ ਧਿਆਨ। ਚੌਥੀ ਅਵਸਥਾ ਉਹ ਉੱਚੀ ਅਵਸਥਾ ਹੈ, ਸਮਾਧੀ ਵਾਲੀ ਆਖ ਲਈਏ, ਜਾਂ ਜਿਸ ਨੂੰ ਗੁਰੂ ਨਾਨਕ ਸਾਹਿਬ ਨੇ ਸੱਚਖੰਡ ਵਸੈ ਨਿਰੰਕਾਰ ਆਖਿਆ। ਉਸ ਉੱਚੀ ਆਤਮਿਕ ਅਵਸਥਾ ਦਾ ਜ਼ਿਕਰ ਉਹਨਾਂ ਨੇ ਉੱਥੇ ਕੀਤਾ ਹੋਇਆ। ਸੋ ਭਜ ਮੈਨੇ ਨਾਮ ਜਪ simran ਕਰ ਧਿਆਨ ਧਰ।
ਭਉ ਨਿਧ, ਭਉ ਨਿਧ ਦਾ ਮਤਲਬ ਹੈ ਡਰ ਦਾ ਸਮੁੰਦਰ। ਭਉ ਮੈਨੇ ਡਰ ਹੁੰਦਾ ਹੈ ਤੇ ਇਸ ਭਉ ਨੂੰ ਭਵ ਦੇ ਅਰਥਾਂ ਵਿੱਚ ਵੀ ਲਿਆ ਜਾਂਦਾ ਹੈ, ਭਵ ਸਾਗਰ ਜਿਹਨੂੰ ਆਖਦੇ ਹਾਂ, ਤੇ ਭਵ ਦਾ ਅਰਥ ਹੁੰਦਾ ਜਨਮ ਲੈਣਾ। ਸੋ ਜੇ ਇੱਥੇ ਆਪਾਂ ਸੰਸਾਰ ਸਾਗਰ ਜਾਂ ਸੰਸਾਰ ਸਮੁੰਦਰ ਆਖੀਏ ਤੇ ਉਹ ਜ਼ਿਆਦਾ ਠੀਕ ਬੈਠਦਾ ਹੈ। ਉਂਝ ਕਈ ਵਿਦਵਾਨਾਂ ਨੇ ਭਉ ਦਾ ਅਰਥ ਡਰ ਵੀ ਕੀਤੇ ਕੀਤਾ ਹੋਇਆ, ਪਰ ਇੱਥੇ ਅਸੀਂ ਇਹਨੂੰ ਭਵ ਨਿਧ ਸਮਝੀਏ, ਸੰਸਾਰ ਸਮੁੰਦਰ ਜਿੱਥੇ ਸਾਡਾ ਜਨਮ ਹੋਇਆ ਹੈ, ਇਹ ਡਰ ਦਾ, ਇਹ ਇਹ ਭਾਵ ਜਨਮ ਦਾ ਸਾਗਰ ਜਾਂ ਸਮੁੰਦਰ ਹੈ, ਜਨਮ ਮਰਨ ਦਾ। ਉਤਰੈ ਪਾਰ, ਉਤਰੈ ਪਾਰ ਤੋਂ ਮਤਲਬ ਹੈ ਪਾਰ ਹੋ ਜਾਏਗਾ, ਇਸ ਭਵ ਸਾਗਰ ਨੂੰ ਤਰ ਜਾਏਗਾ, ਇਸ ਤੋਂ ਪਾਰ ਲੰਘ ਜਾਏਗਾ। ਤੇ ਭਵ ਸਾਗਰ ਤੋਂ ਪਾਰ ਲੰਘ ਜਾਣ ਤੋਂ ਮਤਲਬ ਹੈ ਤੈਨੂੰ ਵਿਕਾਰਾਂ ਤੋਂ ਮੁਕਤੀ ਮਿਲ ਜਾਏਗੀ, ਤੂੰ ਜਨਮ ਮਰਨ ਤੋਂ ਰਹਿਤ ਹੋ ਜਾਏਗਾ ਤੇ ਉਸ ਪਰਮ ਪਿਤਾ ਪਰਮਾਤਮਾ ਵਿੱਚ ਤੂੰ ਸਮਾ ਜਾਏਗਾ ਜਿਸ ਤੋਂ ਤੂੰ ਸਦਾ ਸਦਾ ਲਈ ਵਿਛੜਿਆ ਹੋਇਆ ਹੈ, ਜਾਂ ਇਸ ਤਰ੍ਹਾਂ ਆਖੀਏ ਬੜੇ ਲੰਮੇ ਸਮੇਂ ਤੋਂ ਤੂੰ ਵਿਛੜਿਆ ਹੋਇਆ ਹੈ। ਹੁਣ ਆਪਾਂ ਇਸ ਸ਼ਲੋਕ ਦੇ ਅਰਥ ਕਰਦੇ ਹਾਂ। ਘਟ ਘਟ ਮੈਂ ਹਰ ਜੂ ਬਸੈ, ਹਰੇਕ ਹਿਰਦੇ ਦੇ ਅੰਦਰ, ਹਰੇਕ ਸਰੀਰ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਜੀ ਵਸਦੇ ਹਨ। ਸੰਤਨ ਕਹਿਓ ਪੁਕਾਰ, ਇਹ ਗੱਲ ਮਹਾਂਪੁਰਸ਼ਾਂ ਨੇ, ਗੁਰੂ ਜਨਾਂ ਨੇ, ਸੰਤ ਜਨਾਂ ਨੇ ਪੁਕਾਰ ਕੇ ਯਾਨੀ ਉੱਚੀ ਆਵਾਜ਼ ਵਿੱਚ ਆਖੀ ਏ। ਸੋ ਹੁਣ ਅਸੀਂ ਖੋਜ ਕਰਨੀ ਹੈ ਕਿ ਸਾਡੇ ਅੰਦਰ ਪਰਮਾਤਮਾ ਦਾ ਨਿਵਾਸ ਹੈ, ਉਹ ਕਿੱਥੇ ਹੈ ਤੇ ਕਿਸ ਰੂਪ ਵਿੱਚ ਹੈ। ਜਦੋਂ ਆਪਾਂ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਾਂ ਤੇ ਉਹ ਸਾਨੂੰ ਦੱਸਦੇ ਨੇ ਆਪਣੇ ਆਪਣੇ ਐਕਸਪੀਰੀਅੰਸ ਤੋਂ, ਆਪਣੇ ਆਪਣੇ ਤਜਰਬੇ ਤੋਂ। ਕੋਈ ਆਖਦਾ ਹੈ ਕਿ ਉਹ ਪਰਮਾਤਮਾ ਜੋਤ ਰੂਪ ਹੈ, ਕੋਈ ਆਖਦਾ ਹੈ ਕਿ ਉਹ ਪਰਮਾਤਮਾ ਨਾਦ ਰੂਪ ਹੈ, ਜਿਸ ਨੂੰ ਅਨਹਦ ਸ਼ਬਦ ਆਖਦੇ ਨੇ। ਤੇ ਇਸ ਤਰ੍ਹਾਂ ਵੱਖ-ਵੱਖ ਤਰ੍ਹਾਂ ਨਾਲ ਜਿਵੇਂ ਕਿਸੇ ਨੇ ਉਸ ਮਾਲਕ ਨੂੰ ਮਹਿਸੂਸ ਕੀਤਾ, ਉਸ ਤਰ੍ਹਾਂ ਹੀ ਉਹ ਲੋਕ ਉਸ ਦਾ ਜ਼ਿਕਰ ਕਰਦੇ ਨੇ। ਹੈ ਸਾਡੇ ਅੰਦਰ, ਚਾਹੇ ਉਹ ਕਿਸ ਰੂਪ ਵਿੱਚ ਹੈ, ਪ੍ਰਕਾਸ਼ ਰੂਪ ਵਿੱਚ ਹੈ, ਜੋਤ ਰੂਪ ਵਿੱਚ ਹੈ, ਅਨਹਦ ਨਾਦ ਦੇ ਰੂਪ ਵਿੱਚ ਹੈ, ਜਾਂ ਜਿਸ ਨੂੰ ਵਿਗਿਆਨ ਜਿਹੜਾ, ਸਾਇੰਸ ਜਿਹੜੀ ਏ, ਉਹ ਇੱਕ ਸੱਤਾ ਮੰਨਦੀ ਏ ਕਿ ਇੱਕ ਤਾਕਤ ਹੈ ਬਹੁਤ ਵੱਡੀ, ਜਿਸ ਤਾਕਤ ਦੇ ਸਹਾਰੇ, ਜਿਸ ਸ਼ਕਤੀ ਦੇ ਆਸਰੇ, ਜਿਸ ਨੂੰ ਸੁਪਰ ਪਾਵਰ ਵੀ ਕਹਿੰਦੇ ਨੇ, ਜਿਹਦੇ ਆਸਰੇ ਇਹ ਖੰਡ ਬ੍ਰਹਿਮੰਡ ਚੱਲਦੇ ਨੇ, ਉਹਦੇ ਆਸਰੇ ਹੀ ਸਾਡਾ ਸਰੀਰ ਵੀ ਚੱਲਦਾ ਹੈ। ਜੋ ਕਿਸੇ ਵੀ ਰੂਪ ਵਿੱਚ ਹੋਵੇ, ਉਹ ਸਾਡੇ ਅੰਦਰ ਵੀ ਏ ਤੇ ਸਾਡੇ ਬਾਹਰ ਵੀ ਏ। ਉਸ ਦੀ ਖੋਜ ਕਰਨੀ ਏ। ਸਾਇੰਸ ਵੀ ਖੋਜ ਕਰਦੀ ਏ, ਅਧਿਆਤਮਵਾਦੀ ਵੀ ਖੋਜ ਕਰਦੇ ਨੇ। ਸਾਇੰਸ ਦੂਸਰੇ ਦੀ ਯਾਨੀ ਪਦਾਰਥ ਦੀ ਖੋਜ ਕਰਦੀ ਏ, ਉਹਦੀ ਖੋਜ ਬਾਹਰ ਮੁਖੀ ਏ। ਕੋਈ ਦੂਸਰੀ ਚੀਜ਼ ਲੈ ਕੇ ਤੇ ਉਸ ਦੀ ਉਹ ਕਾਂਟ ਛਾਂਟ ਕਰਕੇ ਉਸ ਦੇ ਵਿੱਚ ਕੀ ਕੀ ਵਸਤੂਆਂ ਨੇ, ਕੀ ਕੀ ਪਦਾਰਥ ਨੇ, ਉਹਦੀ ਉਹ ਖੋਜ ਕਰਦੇ ਨੇ। ਭਾਵੇਂ ਉਹ ਚੰਦ ਸਿਤਾਰਿਆਂ ਦੀ ਖੋਜ ਹੋਵੇ, ਚੰਦਰਮਾ ਦੀ ਹੋਵੇ ਜਾਂ ਹੋਰ ਪਲੈਨਟਸ ਜਿਵੇਂ ਮੰਗਲ ਆਦਿ ਦੀ ਖੋਜ। ਤੇ ਇਸੇ ਤਰ੍ਹਾਂ ਸਾਡੇ ਸਰੀਰ ਦੇ ਅੰਦਰ ਤੇ ਬਾਹਰ ਜਿਹੜੇ ਦੇਖੇ ਜਾ ਸਕਦੇ ਨੇ ਔਰਗਨ, ਸਾਡੇ ਅੰਗ ਸਰੀਰ ਦੇ, ਉਹਨਾਂ ਦੀ ਖੋਜ ਸਾਇੰਸ ਕਰਦੀ ਹੈ। ਤੇ ਜਿਹੜੇ ਅਧਿਆਤਮਵਾਦੀ ਲੋਕ ਨੇ, ਖੋਜ ਉਹ ਵੀ ਖੋਜ ਹੀ ਕਰਦੇ ਨੇ, ਪਰ ਉਹ ਪਰਾਭੌਤਿਕ ਚੀਜ਼ਾਂ ਦੀ ਖੋਜ ਕਰਦੇ ਨੇ। ਆਤਮਾ ਕੀ ਏ, ਪਰਮਾਤਮਾ ਕੀ ਏ, ਜਿਸ ਨੂੰ ਉਹ ਜੋਤ ਆਖਦੇ ਨੇ ਉਹ ਕੀ ਏ, ਪ੍ਰਕਾਸ਼ ਕੀ ਏ, ਅਨਹਦ ਨਾਦ ਕੀ ਏ, ਜਿਹੜੀਆਂ ਚੀਜ਼ਾਂ ਨੂੰ ਅਸੀਂ ਛੂਹ ਨਹੀਂ ਸਕਦੇ, ਜਿਹੜੀਆਂ ਚੀਜ਼ਾਂ ਨੂੰ ਅਸੀਂ ਅੱਖਾਂ ਇਹਨਾਂ ਅੱਖਾਂ ਨਾਲ ਵੇਖ ਨਹੀਂ ਸਕਦੇ, ਉਹ ਉਹਦੀ ਖੋਜ ਕਰਦੇ ਨੇ। ਸੋ ਇਹ ਖੋਜ ਦਾ ਵੱਖਰਾ ਵੱਖਰਾ ਆਪਣਾ ਆਪਣਾ ਤਰੀਕਾ ਏ। ਜਿਹੜੇ ਲੋਕ ਬਾਹਰ ਖੋਜ ਕਰਦੇ ਨੇ ਜਾਂ ਮੈਟਰ ਦੀ ਖੋਜ ਕਰਦੇ ਨੇ, ਪਦਾਰਥ ਦੀ ਖੋਜ ਕਰਦੇ ਨੇ, ਉਹਨਾਂ ਨੂੰ ਸਾਇੰਸਦਾਨ ਜਾਂ ਵਿਗਿਆਨੀ ਆਖਦੇ ਨੇ। ਜਿਹੜੇ ਪਰਾਭੌਤਿਕ ਆਤਮਾ, ਪਰਮ ਆਤਮਾ ਦੀ ਖੋਜ ਕਰਦੇ ਨੇ, ਉਹਨਾਂ ਨੂੰ ਅਧਿਆਤਮਵਾਦੀ ਆਖਦੇ ਨੇ। ਬਸ ਇੰਨਾ ਹੀ ਫਰਕ ਏ। ਗੱਲ ਇੱਕੋ ਹੀ ਹੈ ਕਿ ਖੋਜ ਦੋਵੇਂ ਹੀ ਜਣੇ ਕਰ ਰਹੇ ਨੇ, ਦੋਵੇਂ ਤਰ੍ਹਾਂ ਦੇ ਲੋਕ ਖੋਜ ਕਰ ਰਹੇ ਨੇ। ਹੁਣ ਜਿਹੜੇ ਅਧਿਆਤਮਵਾਦੀ ਨੇ, ਇਹਨਾਂ ਨੇ ਪਹਿਲਾਂ ਜਦੋਂ ਅਜੇ ਮਨੁੱਖ ਨੂੰ ਜ਼ਿਆਦਾ ਸਮਝ ਨਹੀਂ ਸੀ ਪਈ ਕਿ ਇਹ ਸਭ ਕੀ ਏ, ਉਦੋਂ ਇਹਨਾਂ ਨੇ ਖੋਜ ਜਿਵੇਂ ਪੱਥਰਾਂ ਦੇ ਬੁੱਤ ਬਣਾ ਕੇ ਪੱਥਰਾਂ ਦੀ ਖੋਜ, ਪੱਥਰਾਂ ਵਿੱਚੋਂ ਖੋਜ ਆਖ ਲਈਏ, ਕਰਨੀ ਸ਼ੁਰੂ ਕੀਤੀ। ਫਿਰ ਉਹਦੇ ਵਿੱਚੋਂ ਤਸੱਲੀ ਨਾ ਮਿਲੀ ਤੇ ਫਿਰ ਇਹਨਾਂ ਨੇ ਤੀਰਥਾਂ ਤੇ ਜਾਣਾ ਸ਼ੁਰੂ ਕੀਤਾ।
ਤੀਰਥਾਂ ਤੇ ਸਥਾਨ ਬਣਾ ਲਏ, ਉੱਥੇ ਮਹਾਂਪੁਰਸ਼ਾਂ ਨੇ ਕੁਟੀਆ ਆਸ਼ਰਮ ਬਣਾ ਲਏ। ਲੋਕ ਜਾਣ ਲੱਗ ਪਏ ਵੀ ਉੱਥੇ ਅਸੀਂ ਰੱਬ ਦੇ ਦਰਸ਼ਨ ਕਰਨੇ ਨੇ, ਉੱਥੇ ਤੀਰਥ ਵਿੱਚ ਇਸ਼ਨਾਨ ਕਰਨਾ ਹੈ ਤੇ ਸਾਡਾ ਜਿਹੜਾ ਹੈ ਉਹ ਪਾਪ ਲੱਥ ਜਾਣਗੇ। ਇਸ ਤਰ੍ਹਾਂ ਤੀਰਥਾਂ ਦੀ ਖੋਜ ਵੀ ਲੋਕਾਂ ਨੇ ਕੀਤੀ। ਫਿਰ ਜੇ ਉੱਥੋਂ ਵੀ ਨਾ ਤਸੱਲੀ ਹੋਈ ਤੇ ਫਿਰ ਇਹ ਲੋਕ ਧਰਮ ਗ੍ਰੰਥਾਂ ਵੱਲ ਆਏ। ਫਿਰ ਇਹਨਾਂ ਨੇ ਗ੍ਰੰਥ ਪੜ੍ਹਨੇ ਸ਼ੁਰੂ ਕੀਤੇ। ਧਰਮ ਗ੍ਰੰਥ ਪੜ੍ਹ ਪੜ੍ਹ ਕੇ ਤੇ ਵਿਚਾਰਾਂ ਕਰ ਕਰਕੇ, ਬਹਿਸਾਂ ਕਰ ਕਰਕੇ ਉਸ ਮਾਲਕ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਬਹੁਤ ਹੱਦ ਤੱਕ ਲੋਕ ਕਾਮਯਾਬ ਵੀ ਹੋਏ, ਲੇਕਿਨ ਜੋ ਗੁਰਬਾਣੀ ਦਾ ਮੰਨਣਾ ਹੈ, ਗੁਰਬਾਣੀ ਆਖਦੀ ਹੈ ਕਿ ਨਾ ਤੇ ਉਹ ਪਰਮਾਤਮਾ ਤੁਹਾਨੂੰ ਪੱਥਰ ਦੀ ਖੋਜ ਕਰਿਆਂ ਲੱਭਣਾ ਹੈ, ਉੱਥੋਂ ਹੀਰੇ ਜਵਾਹਰਾਤ ਸੋਨਾ ਚਾਂਦੀ ਤੇ ਲੱਭ ਸਕਦੇ ਨੇ, ਲੇਕਿਨ ਜਿਸ ਚੀਜ਼ ਦੀ ਤੁਸੀਂ ਖੋਜ ਕਰ ਰਹੇ ਹੋ ਪੱਥਰਾਂ ਵਿੱਚ, ਉਹ ਨਹੀਂ ਮਿਲੇਗਾ। ਤੁਸੀਂ ਤੀਰਥਾਂ ਤੇ ਜਾਂਦੇ ਹੋ, ਜਿਹਦੀ ਖੋਜ ਤੁਸੀਂ ਕਰਦੇ ਹੋ ਉਹ ਤੀਰਥਾਂ ਤੇ ਵੀ ਨਹੀਂ ਮਿਲਣਾ। ਜਿਹਦੀ ਖੋਜ ਤੁਸੀਂ ਧਰਮ ਗ੍ਰੰਥਾਂ ਵਿੱਚੋਂ ਕਰਦੇ ਹੋ, ਧਰਮ ਗ੍ਰੰਥਾਂ ਵਿੱਚੋਂ ਉਹਦੀ ਖੋਜ ਦੇ ਰਸਤੇ ਤੁਹਾਨੂੰ ਮਿਲਣਗੇ, ਲੇਕਿਨ ਉਹ ਨਹੀਂ ਮਿਲੇਗਾ। ਸੋ ਗੁਰੂ ਮਹਾਰਾਜ ਨੇ ਸਾਨੂੰ ਆਖਿਆ ਕਿ ਸਭ ਕਿਛ ਘਰ ਮੈਂ ਹੈ, ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਸਾਡੇ ਇਸ ਹਿਰਦੇ ਰੂਪ ਘਰ ਦੇ ਅੰਦਰ ਹੀ ਪਰਮਾਤਮਾ ਦਾ ਨਿਵਾਸ ਹੈ। ਜਿਹੜੇ ਲੋਕ ਉਸ ਨੂੰ ਬਾਹਰ ਲੱਭਦੇ ਨੇ, ਉਹ ਭਰਮ ਵਿੱਚ ਪੈ ਜਾਂਦੇ ਨੇ, ਭਟਕਣਾ ਵਿੱਚ ਪੈ ਜਾਂਦੇ ਨੇ, ਪਰਮਾਤਮਾ ਉਹਨਾਂ ਨੂੰ ਮਿਲਦਾ ਨਹੀਂ। ਸੋ ਗੁਰੂ ਮਹਾਰਾਜ ਨੇ ਸਾਨੂੰ ਗੁਰਬਾਣੀ ਵਿੱਚ ਇਹ ਵੀ ਗੱਲ ਸਮਝਾਈ ਕਿ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਲੈ ਲੈਂਦਾ ਹੈ, ਗੁਰੂ ਦੇ ਦੱਸੇ ਰਸਤੇ ਤੇ ਚੱਲ ਪੈਂਦਾ ਹੈ, ਉਹ ਫਿਰ ਕਹਿ ਉੱਠਦਾ ਹੈ, ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਦਿਖਾਇਆ ਥਾ। ਬਾਹਰ ਲੱਭਣੋਂ ਹੁਣ ਰਹਿ ਗਏ, ਭਾਵ ਬਾਹਰ ਲੱਭਣ ਦੀ ਜ਼ਰੂਰਤ ਨਹੀਂ ਰਹੀ। ਗੁਰੂ ਨੇ ਜਿਸ ਗੁਰੂ ਦੇ ਦੱਸੇ ਮਾਰਗ ਤੇ ਅਸੀਂ ਚੱਲੇ, ਉਸ ਗੁਰੂ ਨੇ ਕਿਰਪਾ ਕਰਕੇ ਉਹ ਪਰਮ ਪਿਤਾ ਪਰਮਾਤਮਾ ਦਾ ਅਹਿਸਾਸ ਸਾਨੂੰ ਸਾਡੇ ਅੰਦਰੋਂ ਹੀ ਕਰਵਾ ਦਿੱਤਾ। ਤੇ ਉਹ ਅਹਿਸਾਸ ਭਾਵੇਂ ਕਿਸੇ ਰੂਪ ਵਿੱਚ ਹੋਵੇ, ਉਹਦੇ ਤੇ ਇਹ ਜਿੱਦ ਨਹੀਂ ਹੈ ਕਿ ਇਸ ਰੂਪ ਵਿੱਚ ਹੀ ਰੱਬ ਦਿਸਦਾ ਹੈ। ਰੱਬ ਇੱਕ ਸ਼ਕਤੀ, ਇੱਕ ਜੋਤ, ਇੱਕ ਪ੍ਰਕਾਸ਼, ਇੱਕ ਅਨਹਦ ਨਾਦ, ਜਾਂ ਉਹਨੂੰ ਕੋਈ ਹੋਰ ਵੀ ਨਾਂ ਦਿੱਤੇ ਜਾ ਸਕਦੇ ਨੇ, ਰਮਿਆ ਹੋਇਆ, ਦਇਆਵਾਨ, ਕਿਰਪਾਲੂ, ਦਿਆਲੂ, ਤੇ ਉਹਦੇ ਕਿੰਨੇ ਗੁਣ ਨੇ ਜਿਹੜੇ ਵਰਣਨ ਨਹੀਂ ਕੀਤੇ ਜਾ ਸਕਦੇ।
ਲੇਕਿਨ ਜਦੋਂ ਗੁਰੂ ਦਰਸਾਏ ਰਸਤੇ ਤੇ ਕੋਈ ਵਿਅਕਤੀ ਚੱਲਦਾ ਹੈ ਤੇ ਉਹਨੂੰ ਕਿਸੇ ਵੀ ਰੂਪ ਵਿੱਚ ਉਸ ਪਰਮ ਸੱਤਾ ਦਾ ਅਹਿਸਾਸ ਆਪਣੇ ਅੰਦਰੋਂ ਹੀ ਹੋ ਜਾਂਦਾ ਹੈ ਤੇ ਫਿਰ ਉਹ ਇਹ ਗੱਲ ਕਹਿ ਉੱਠਦਾ ਹੈ ਕਿ ਗੁਰ ਘਰ ਹੀ ਮਾਹੇ ਦਿਖਾਇਆ ਥਾ। ਫਰੀਦ ਸਾਹਿਬ ਨੇ ਆਖਿਆ ਸੀ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ, ਬਾਹਰ ਕੀ ਖੋਜ ਕਰਦਾ ਹੈ, ਉਹ ਤੇ ਤੇਰੇ ਹਿਰਦੇ ਵਿੱਚ ਵਸਦਾ ਹੈ। ਇਸ ਸ਼ਲੋਕ ਦੀ ਦੂਸਰੀ ਪੰਕਤੀ ਹੈ, ਕਹੋ ਨਾਨਕ, ਸਤਿਗੁਰੂ ਜੀ ਆਖਦੇ ਨੇ ਕਿ ਬਈ ਇਸ ਤਰ੍ਹਾਂ ਆਖੋ, ਤੇਹ ਭਜ ਮਨਾ, ਐ ਮੇਰੇ ਮਨਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ simran ਕਰ। ਭਜ ਮਨਾ simran ਕਰ, ਉਹਨੂੰ ਯਾਦ ਕਰ, ਉਹਦੇ ਨਾਮ ਦਾ ਜਪ ਕਰ, ਉਹਦਾ ਧਿਆਨ ਕਰ। ਫਿਰ ਸਵਾਲ ਪੈਦਾ ਹੁੰਦਾ ਹੈ ਕਿ ਇਸ ਤਰ੍ਹਾਂ ਭਜਨ ਕਰਨ ਦੇ ਨਾਲ, simran ਬੰਦਗੀ ਕਰਨ ਨਾਲ ਕੀ ਹੋਏਗਾ? ਗੁਰੂ ਜੀ ਨੇ ਆਖਿਆ, ਭਉ ਨਿਧ ਉਤਰਹਿ ਪਾਰ, ਤੂੰ ਭਵ ਸਾਗਰ ਤੋਂ ਪਾਰ ਲੰਘ ਜਾਏਗਾ, ਤੇਰੀ ਵਿਕਾਰਾਂ ਤੋਂ ਬੰਦ ਖਲਾਸੀ ਹੋ ਜਾਏਗੀ ਤੇ ਜਨਮ ਮਰਨ ਤੋਂ ਵੀ ਤੂੰ ਆਜ਼ਾਦ ਹੋ ਜਾਏਗਾ। ਤੇਰਾ ਸਰੀਰ ਜਦੋਂ ਤੂੰ ਇਹਨੂੰ ਤਿਆਗੇਂਗਾ, ਇਹ ਪੰਜਾਂ ਤੱਤਾਂ ਤੋਂ ਬਣਿਆ, ਪੰਜਾਂ ਤੱਤਾਂ ਵਿੱਚ ਸਮਾ ਜਾਏਗਾ ਤੇ ਜਿਹੜੀ ਪਰਮ ਸੱਤਾ ਤੇਰੇ ਅੰਦਰ ਕੰਮ ਕਰਦੀ ਏ, ਉਹ ਉਸ ਪਰਮ ਪਿਤਾ ਪਰਮਾਤਮਾ ਵਿੱਚ, ਜਿਹਦੇ ਤੋਂ ਜਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ, ਤੂੰ ਜਿਹਦੇ ਤੋਂ ਉਪਜਿਆ ਭਾਈ, ਫਿਰ ਤੂੰ ਉਹਦੇ ਵਿੱਚ ਹੀ ਲੀਨ ਹੋ ਜਾਏਗਾ। ਸੋ ਇਹ ਅਰਥ ਨੇ ਇਸ ਸ਼ਲੋਕ ਨੰਬਰ ਦੇ, ਸ਼ਲੋਕ ਨੰਬਰ ਬਾਰਾਂ ਦੇ, ਜਿਵੇਂ ਆਪਾਂ ਨੂੰ ਸਮਝ ਆਈ ਏ। ਇਹਦਾ ਕੋਈ ਦਾਅਵਾ ਨਹੀਂ ਕਿ ਇਹ ਅਰਥ ਸਿਰਫ ਇਹੋ ਹੀ ਨੇ, ਇਸ ਤਰ੍ਹਾਂ ਕੋਈ ਵਿਅਕਤੀ ਕਦੇ ਵੀ ਨਹੀਂ ਕਹਿ ਸਕਦਾ। ਇਹਦੇ ਸਹੀ ਅਰਥ ਗੁਰੂ ਨਾਨਕ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪ ਹੀ ਜਾਣਦੇ ਨੇ, ਲੇਕਿਨ ਆਪਾਂ ਨੂੰ, ਆਪਾਂ ਲੋਕਾਂ ਨੂੰ ਜਿੰਨੀ ਸਮਝ ਆਉਂਦੀ ਹੈ, ਜਿਵੇਂ ਸਮਝ ਆਉਂਦੀ ਹੈ, ਕੁਛ ਕਿਤਾਬਾਂ ਤੋਂ ਪੜ੍ਹ ਕੇ, ਕੁਛ ਧਰਮ ਗ੍ਰੰਥਾਂ ਤੋਂ ਪੜ੍ਹ ਕੇ, ਕੋਈ ਮਹਾਂਪੁਰਸ਼ਾਂ ਦੀ ਸੰਗਤ ਕਰਕੇ, ਵਿਦਵਾਨਾਂ ਕੋਲ ਬਹਿ ਕੇ, ਜਿਹੋ ਜਿਹੀ ਕਿਸੇ ਨੂੰ ਸਮਝ ਆਉਂਦੀ ਏ, ਉਹ ਉਸ ਤਰ੍ਹਾਂ ਦੀ ਵਿਚਾਰ ਗੁਰਬਾਣੀ ਦੀ ਜ਼ਰੂਰ ਕਰਦਾ ਹੈ। ਲੇਕਿਨ ਕੋਈ ਦਾਅਵਾ ਨਹੀਂ ਕਿ ਇਹ ਹੀ ਠੀਕ ਹੈ, ਬਾਕੀ ਗਲਤ ਹੈ। ਇਸ ਤਰ੍ਹਾਂ ਦਾਅਵਾ ਨਾ ਕਰਨਾ ਚਾਹੀਦਾ, ਨਾ ਹੀ ਕੀਤਾ ਜਾ ਸਕਦਾ ਹੈ। ਸੋ ਆਓ ਆਪਾਂ ਹੁਣ ਇਹਦੇ ਸ਼ਲੋਕ ਦਾ ਸਾਰ ਕੀ ਹੈ ਉਸ ਨੂੰ ਸਮਝਦੇ ਹਾਂ।
ਨੰਬਰ ਇੱਕ, ਵਾਹਿਗੁਰੂ ਪਰਮਾਤਮਾ, ਉਹ ਪਰਮ ਸੱਤਾ, ਉਹ ਸੁਪਰੀਮ ਪਾਵਰ ਹਰੇਕ ਜੀਵ ਦੇ ਹਿਰਦੇ ਵਿੱਚ ਹੈ। ਪਰਮਾਤਮਾ ਸਾਡੇ ਹਿਰਦੇ ਵਿੱਚ ਵਸਦਾ ਹੈ, ਸੋ ਸਾਨੂੰ ਬਾਹਰ ਲੱਭਣ ਦੀ ਜ਼ਰੂਰਤ ਨਹੀਂ। ਉਹਨੂੰ ਆਪਣੇ ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਦੂਸਰੇ ਨੰਬਰ ਤੇ ਸੰਤ ਜਨ ਇਸ ਗੱਲ ਨੂੰ ਜਗਤ ਵਿੱਚ ਪੁਕਾਰ ਕੇ ਆਖਦੇ ਹਨ। ਹੁਣ ਕਈ ਲੋਕ ਅਜੇ ਵੀ ਭਾਈ ਇਹ ਗੱਲ ਆਖਦੇ ਨੇ ਕਿ ਪਰਮਾਤਮਾ ਨਾਂ ਦੀ ਕੋਈ ਚੀਜ਼ ਹੁੰਦੀ ਹੀ ਨਹੀਂ, ਬਸ ਸਰੀਰ ਬਣਿਆ, ਇਹ ਕੁਦਰਤ ਦੇ ਕੋਈ ਨਿਯਮ ਨੇ ਜਿਨ੍ਹਾਂ ਤੋਂ ਬਣਦਾ ਹੈ, ਤੇ ਜਦੋਂ ਇਹਦੀ ਉਮਰ ਪੂਰੀ ਹੋ ਜਾਂਦੀ ਏ, ਇਹ ਇੱਥੇ ਹੀ ਮਿੱਟੀ ਘੱਟੇ ਵਿੱਚ ਹੀ ਸਮਾ ਜਾਂਦਾ ਹੈ। ਕੋਈ ਆਤਮਾ ਨਹੀਂ ਹੁੰਦੀ, ਕੋਈ ਜੋਤ, ਕੋਈ ਪ੍ਰਕਾਸ਼, ਕੁਛ ਨਹੀਂ ਹੁੰਦਾ। ਉਹਨਾਂ ਦੀ ਗੱਲ ਉਹਨਾਂ ਲਈ ਜ਼ਰੂਰ ਠੀਕ ਹੀ ਹੋਵੇਗੀ, ਆਪਾਂ ਗਲਤ ਨਹੀਂ ਆਖ ਸਕਦੇ, ਪਰ ਗੁਰਬਾਣੀ ਬਾਰ-ਬਾਰ ਆਖਦੀ ਏ ਕਿ ਉਹ ਪਰਮਾਤਮਾ ਤੁਹਾਡੇ ਅੰਦਰ ਵਸਦਾ ਹੈ, ਤੇ ਸੰਤ ਜਨਾਂ ਨੇ ਇਹ ਗੱਲ ਪੁਕਾਰ ਕੇ ਯਾਨੀ ਉੱਚੀ ਆਵਾਜ਼ ਵਿੱਚ ਆਖੀ ਹੋਈ ਏ। ਤੀਜੇ ਨੰਬਰ ਤੇ ਜੋ ਮਨੁੱਖ ਭਗਤੀ ਕਰਦਾ ਹੈ ਉਹ ਸੰਸਾਰ ਸਾਗਰ ਤੋਂ ਪਾਰ ਲੰਘ ਜਾਂਦਾ ਹੈ। ਤੇ ਸੰਸਾਰ ਸਾਗਰ ਤੋਂ ਪਾਰ ਲੰਘਣ ਦਾ ਮਤਲਬ ਆਪਾਂ ਸਮਝ ਹੀ ਲਿਆ ਹੈ ਕਿ ਸਾਡੇ ਮਨ ਦਾ ਟਿਕਾਅ ਬਣ ਜਾਣਾ, ਮਨ ਨੂੰ ਸ਼ਾਂਤੀ ਮਿਲ ਜਾਣੀ, ਤੇ ਜਿਹੜੇ ਸਾਡੇ ਅੰਦਰ ਵਿਕਾਰ ਨੇ ਉਹਨਾਂ ਵਿਕਾਰਾਂ ਤੋਂ ਬੰਦ ਖਲਾਸੀ ਹੋ ਜਾਣੀ। ਤੇ ਇਹ ਸਭ ਤਾਂ ਹੁੰਦਾ ਹੈ ਜੇ ਅਸੀਂ ਪਰਮਾਤਮਾ ਦੀ ਯਾਦ ਵਿੱਚ ਜੁੜੀਏ, ਤੇ ਅਖੀਰ ਵਿੱਚ ਨਾਮ simran ਦੁਆਰਾ ਹੀ ਮੁਕਤੀ ਮਿਲਦੀ ਏ। ਵਿਕਾਰਾਂ ਤੋਂ ਮੁਕਤੀ ਹੋਰ ਵੀ ਕਈ ਤਰੀਕੇ ਹੁੰਦੇ ਨੇ। ਕੋਈ ਕਹਿੰਦਾ ਹੈ ਚੰਗੇ ਗੁਣ ਆਪਣੇ ਹਿਰਦੇ ਵਿੱਚ ਵਸਾ ਲਓ, ਉਹ ਵੀ ਤਰੀਕਾ ਠੀਕ ਹੈ। ਕੋਈ ਸੇਵਾ ਕਹਿੰਦਾ ਕਿ ਸੇਵਾ ਕਰੋ, ਉਹ ਵੀ ਤਰੀਕਾ ਠੀਕ ਹੈ। ਕੋਈ ਧਰਮ ਗ੍ਰੰਥਾਂ ਦੇ ਪਾਠ ਪਠਨ ਨੂੰ ਹੀ ਤਰਜੀਹ ਦਿੰਦਾ ਹੈ, ਉਹ ਵੀ ਠੀਕ ਹੈ। ਸਭ ਕੁਛ ਹੀ ਠੀਕ ਹੈ, ਜੋ ਕੋਈ ਕਹਿੰਦਾ ਉਹਦੇ ਲਈ ਉਹ ਹੀ ਠੀਕ ਹੈ। ਪਰ ਜੇ ਆਪਾਂ ਜਿਵੇਂ ਹੁਣ ਇਹ ਸ਼ਲੋਕ ਪੜ੍ਹ ਰਹੇ ਹਾਂ ਤੇ ਇਹਦੇ ਵਿੱਚ ਗੁਰੂ ਜੀ ਨੇ ਕਹੋ ਨਾਨਕ ਹਰ ਭਜ ਮਨਾ, ਭਜਨ ਕਰਨ ਦੀ ਗੱਲ ਕੀਤੀ ਹੈ। ਭਜਨ ਦਾ ਮਤਲਬ ਹੈ ਨਾਮ simran ਕਰਨਾ, ਉਸ ਮਾਲਕ ਨੂੰ ਯਾਦ ਰੱਖਣਾ। ਯਾਦ ਰੱਖੀਏ ਉਹਨੂੰ ਤੇ ਬੰਦਾ ਵਿਕਾਰਾਂ ਤੋਂ ਬਚ ਜਾਂਦਾ ਹੈ, ਵਿਕਾਰਾਂ ਤੋਂ ਬਚ ਜਾਏ ਤੇ ਸਮਝੋ ਉਹ ਮੁਕਤ ਹੋ ਜਾਂਦਾ ਹੈ। ਸੋ ਇੱਥੋਂ ਤੱਕ ਅੱਜ ਅਸੀਂ ਵਿਚਾਰ ਕੀਤੀ ਹੈ ਸ਼ਲੋਕ ਨੰਬਰ ਬਾਰਾਂ ਦੀ। ਇਸ ਨੂੰ ਆਪਾਂ ਆਪਣੇ ਜੀਵਨ ਵਿਵਹਾਰ ਵਿੱਚ ਲਿਆਉਣਾ ਹੈ।
ਤੇ ਜੀਵਨ ਵਿਹਾਰ ਵਿੱਚ ਇਹਨੂੰ ਲਿਆਉਣ ਵਾਸਤੇ ਸਾਨੂੰ ਗੁਰਬਾਣੀ ਦਾ ਪਾਠ ਹੋਰ ਕਰਨਾ ਚਾਹੀਦਾ ਹੈ। ਜਿਵੇਂ ਜਿਵੇਂ ਆਪਾਂ ਗੁਰਬਾਣੀ ਦਾ ਪਾਠ ਕਰਾਂਗੇ, ਤਿਵੇਂ ਤਿਵੇਂ ਸਾਨੂੰ ਸ਼ੁਭ ਗੁਣਾਂ ਦੀ ਦਾਤ ਪ੍ਰਾਪਤ ਹੋਵੇਗੀ। ਜਿਵੇਂ ਜਿਵੇਂ ਸਾਡੇ ਅੰਦਰ ਸ਼ੁਭ ਗੁਣ ਆਉਣਗੇ, ਤਿਵੇਂ ਤਿਵੇਂ ਪਰਮਾਤਮਾ ਦੀ ਉਸ ਸੁਪਰੀਮ ਪਾਵਰ ਦੀ, ਮਹਾਨ ਸੱਤਾ ਦੀ ਨੇੜਤਾ ਸਾਨੂੰ ਮਿਲੇਗੀ। ਸੋ ਆਪਾਂ ਇਹ ਇਹਨਾਂ ਬਚਨਾਂ ਨੂੰ ਹਿਰਦੇ ਵਿੱਚ ਵਸਾਉਣਾ, ਹਿਰਦੇ ਵਿੱਚ ਵਸਾਉਣ ਤੋਂ ਮਤਲਬ ਇਹ ਕਿ ਜੀਵਨ ਜਾਚ ਸਾਡੀ ਇਹੋ ਜਿਹੀ ਬਣ ਜਾਏ। ਸੋ ਇੰਨੇ ਕੁ ਸ਼ਬਦ ਤੁਸੀਂ ਅੱਜ ਪ੍ਰਵਾਨ ਕਰਨਾ। ਹੁਣ ਆਪਾਂ ਕੋਸ਼ਿਸ਼ ਕਰਿਆ ਕਰਾਂਗਾ ਮੈਂ ਕਿ ਹਰ ਹਫਤੇ ਇੱਕ ਸ਼ਲੋਕ ਜਾਂ ਦੋ ਸ਼ਲੋਕ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਪੜ੍ਹ ਕੇ, ਵਿਚਾਰ ਕੇ, ਸਮਝ ਕੇ, ਜਿਵੇਂ ਵੀ ਕੋਸ਼ਿਸ਼ ਹੀ ਹੈ ਵੈਸੇ ਬੰਦੇ ਦੀ, ਆਪਣੇ ਵੱਸ ਕੁਝ ਨਹੀਂ ਹੈਗਾ, ਤੇ ਕੋਸ਼ਿਸ਼ ਕਰਦੇ ਰਹੀਏ, ਫਿਰ ਉਹ ਪਰਮਾਤਮਾ ਸਾਡਾ ਸਾਥ ਦਿੰਦਾ ਹੈ, ਕੋਈ ਨਾ ਕੋਈ ਉਸ ਤਰ੍ਹਾਂ ਦੀ ਵਿਧੀ ਬਣਾ ਦਿੰਦਾ ਹੈ, ਕੋਈ ਨਾ ਕੋਈ ਚੰਗਿਆਂ ਲੋਕਾਂ ਦੀ ਸੰਗਤ ਮਿਲ ਜਾਂਦੀ ਹੈ, ਬੰਦਾ ਮਾੜੇ ਕੰਮਾਂ ਤੋਂ ਬਚ ਕੇ ਤੇ ਭਲੇ ਪਾਸੇ ਲੱਗ ਜਾਂਦਾ ਹੈ। ਜਿਵੇਂ ਜਿਵੇਂ ਬੰਦਾ ਭਲੇ ਪਾਸੇ ਲੱਗਦਾ ਹੈ, ਤੇ ਸਿਆਣੇ ਤੇ ਇਹੋ ਹੀ ਗੱਲ ਆਖਦੇ ਨੇ ਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸੋ ਭਲਾ ਕਰਨਾ ਸਿੱਖੀਏ, ਚੰਗੇ ਕਰਮ ਕਮਾਉਣਾ ਸਿੱਖੀਏ, ਤਾਂ ਜੋ ਸਾਡਾ ਇਹ ਮਨੁੱਖਾ ਜੀਵਨ ਸਫਲ ਜੀਵਨ ਬਣ ਸਕੇ। ਇੰਨੇ ਸ਼ਬਦ ਪ੍ਰਵਾਨ ਕਰਨਾ ਜੀ। ਪਿਆਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।